Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਪੰਜ। ਆਪਾਂ ਇਸ ਵਕਤ ਖੜੇ ਹਾਂ ਬਰਨਾਲਾ ਮੰਡੀ ਦੇ ਵਿੱਚ। ਚਲੋ ਅੱਜ ਆਪਾਂ ਦਿਖਾਉਣਾ ਤੁਹਾਨੂੰ ਹੋਲਸੇਲ ਦੇ ਰੇਟ ਤੇ ਅੱਜ ਦਾ ਕੀ ਭਾਅ ਰਿਹਾ ਜੀ। ਚਲੋ ਕਰਦੇ ਹਾਂ ਗੱਲਬਾਤ ਜੀ। ਹਾਂਜੀ ਦੋਸਤੋ, ਚਲੋ ਕਰੀਏ ਗੱਲਬਾਤ ਆਪਾਂ ਵੀ ਅੱਜ ਸਬਜ਼ੀਆਂ ਦਾ ਕੀ ਭਾਅ ਰਿਹਾ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਦਾ, ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੱਚੀ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਦੋ ਸੌ ਰੁਪਏ ਦਾ, ਪੰਸੇਰੀ ਦਾ ਭਾਅ ਜੀ ਚੌਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੱਦੂ ਟੋਕਰੇ ਵਾਲੇ ਦਾ ਭਾਅ ਹੈਗਾ ਜੀ ਅੱਜ ਦਾ ਦੋ ਸੌ ਰੁਪਏ ਦਾ, ਪੰਸੇਰੀ ਦਾ ਭਾਅ ਜੀ ਕੱਦੂ ਦਾ। ਠੀਕ ਹੈ ਜੀ, ਜੇ ਕਿਸੇ ਨੇ ਪੰਜ ਕਿਲੋ ਲੈਣਾ ਹੁੰਦਾ, ਆਪਾਂ ਗ੍ਰੇਡ ਬਾਰੇ ਵੀ ਦੱਸਾਂਗੇ ਤੁਹਾਨੂੰ, ਗ੍ਰੇਡ ਦਾ ਕੱਦੂ ਦਾ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ। ਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਛੇ ਤੋਂ ਲੈ ਕੇ ਸੱਤ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਪੇਠੇ ਦਾ ਜੀ। ਠੀਕ ਹੈ ਜੀ, ਬੰਦ ਲਿਫਾਫੇ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਜੀ ਜਾਲ ਵਾਲੇ ਕਰੇਲੇ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਦਾ, ਪੰਸੇਰੀ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬਾਈ ਨਾਲ ਆਪਾਂ ਕਰਦੇ ਅਹਿਮਦਪੁਰ ਵਾਲੇ ਨਾਲ ਗੱਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਛੋਟੇ ਗਵਾਰੇ ਦਾ ਭਾਅ ਦੇਸੀ ਦਾ ਜੀ। ਕੀ ਭਾਅ ਲਾਤਾ ਵੱਡੇ ਭਾਈ ਇਹ?
ਇਹ ਸੌ ਰੁਪਏ ਜੀ।
ਹਾਂਜੀ ਦੋਸਤੋ, ਸੌ ਰੁਪਏ ਦਾ ਕਿਲੋ ਦਾ ਭਾਅ ਹੋ ਗਿਆ ਜੀ ਦੇਸੀ ਗਵਾਰੇ ਦਾ ਭਾਅ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੋ ਗਿਆ ਜੀ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਪੰਸੇਰੀ ਦਾ ਜੀ ਅੱਜ ਦਾ। ਸਬਜ਼ੀਆਂ ਦੇ ਰੇਟ ਹਾਈ ਹੋ ਚੁੱਕੇ ਨੇ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਸੌ ਦਾ ਪੰਜ ਕਿਲੋ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗੋਲ ਬੈਂਗਣੀ ਦਾ ਭਾਅ ਹੈਗਾ ਜੀ ਸੌ ਦਾ ਪੰਜ ਕਿਲੋ ਦਾ ਭਾਅ ਬੈਂਗਣੀ ਦਾ ਜੀ ਪੰਸੇਰੀ ਦਾ ਅੱਜ ਦਾ। ਹਾਂਜੀ ਦੋਸਤੋ, ਟਿੰਡੋ ਦਾ ਭਾਅ ਹੈਗਾ ਜੀ ਤੀਹ ਤੋਂ ਪੈਂਤੀ ਰੁਪਏ ਦਾ ਭਾਅ ਜੀ ਟਿੰਡੋ ਦਾ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬਾਈ ਨਾਲ ਹਿੰਮਤਪੁਰੇ ਨਾਲ ਗੱਲਬਾਤ ਕਰਦੇ ਆਪਾਂ ਵੀ ਵੇੜ ਕਰੇਲੇ ਦਾ ਅੱਜ ਦਾ ਕੀ ਭਾਅ ਰਿਹਾ। ਹੋਰ ਬਾਈ ਕਿਵੇਂ, ਠੀਕ ਆ?
ਹਾਂ ਹਾਂ ਠੀਕ ਹੈ ਜੀ।
ਅੱਜ ਕੀ ਭਾਅ ਲਾਤਾ ਜੀ ਇਹ?
ਅੱਜ ਅੱਸੀ ਰੁਪਏ ਕਿਲੋ ਲਾਤਾ ਬਾਈ।
ਹਾਂਜੀ ਦੋਸਤੋ, ਅੱਜ ਵੀ ਅੱਸੀ ਰੁਪਏ ਦਾ ਭਾਅ ਹੀ ਹੈ ਜੀ ਇਹਦਾ ਵੇੜ ਕਰੇਲੇ ਦਾ ਜੀ ਅੱਜ ਦਾ ਕਿਲੋ ਦਾ ਭਾਅ ਜੀ ਅੱਸੀ ਨੂੰ।
ਸਾਬੂਦਾਨਾ, ਸਾਬੂਦਾਨਾ ਵੀਰੇ।
ਹਾਂਜੀ ਦੋਸਤੋ, ਖੀਰੇ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ। ਵਧੀਆ ਲੋਕਲ ਖੀਰਾ ਜੀ, ਪੂਰਾ ਟੌਪ ਦਾ ਖੀਰਾ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਬਰਨਾਲਾ ਮੰਡੀ ਦਾ ਬੰਦ ਲਿਫਾਫੇ ਦਾ ਭਾਅ ਜੀ, ਇਹਦੇ ਵਿੱਚ ਅਠਾਰਾਂ ਕਿਲੋ ਵਜਨ ਹੁੰਦਾ ਜੀ ਇਹਦੇ ਵਿੱਚ। ਹਾਂਜੀ ਦੋਸਤੋ, ਪੱਤ ਗੋਭੀ ਦਾ ਬੀ ਹੈਗਾ ਗੋਲਡਨ ਡਾਈ ਬੀ ਇਹ ਜੀ, ਤੇ ਆਪਾਂ ਤੁਹਾਨੂੰ ਇਹ ਪੱਤ ਗੋਭੀ ਦਾ ਰੇਟ ਵੀ ਦੱਸਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਪੱਤ ਗੋਭੀ ਦਾ ਇਹ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਬੰਦ ਲਿਫਾਫੇ ਦਾ ਭਾਅ ਹੈਗਾ ਵੀਹ ਰੁਪਏ ਕਿਲੋ ਦਾ ਭਾਅ ਗੋਭੀ ਦਾ ਜੀ ਅੱਜ ਦਾ ਇਹ। ਠੀਕ ਹੈ ਜੀ।
ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਦਾ ਭਾਅ ਜੀ ਪਾਲਕ ਦਾ ਅੱਜ ਦਾ ਜੀ, ਦਰਜਨ ਦਾ ਭਾਅ ਜੀ ਡੇਢ ਸੌ ਨੂੰ ਜੀ। ਤੇ ਧਨੀਏ ਦਾ ਭਾਅ ਹੈਗਾ ਜੀ ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਅੱਜ ਦਾ ਜੀ।
ਮੈਂ ਕਿਹਾ ਵੀ ਤੂੰ ਮੈਂ
ਹਾਂਜੀ ਦੋਸਤੋ, ਪੁਦੀਨੇ ਦਾ ਭਾਅ ਹੈਗਾ ਜੀ ਅੱਜ ਦਾ ਸੌ ਰੁਪਏ ਦਾ ਦਰਜਨ ਦਾ ਭਾਅ ਜੀ ਪੁਦੀਨੇ ਦਾ। ਹਾਂਜੀ ਦੋਸਤੋ, ਮਸ਼ਰੂਮ ਦਾ ਹੈਗਾ ਜੀ ਡੱਬੀ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਰੁਪਏ ਦਾ ਭਾਅ ਜੀ ਡੱਬੀ ਦਾ। ਜੇ ਕਿਸੇ ਨੇ ਲੈਣੀ ਹੁੰਦੀ ਹੈ ਤਾਂ ਸਿੰਗਲ ਪੀਸ ਵੀ ਮਿਲ ਜਾਂਦਾ ਜੀ ਇਹਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਰੁਪਏ ਦਾ ਭਾਅ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਦੋਸਤੋ, ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਕੱਦੂ ਦਾ ਕੀ ਭਾਅ ਰਿਹਾ, ਬੰਦ ਰੇਟਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ ਹੈਰੀ ਬਾਈ ਨਾਲ ਵੀ ਅੱਜ ਦਾ ਕੀ ਭਾਅ ਰਿਹਾ। ਚਲੋ ਆਪਾਂ ਕਰੀਏ ਗੱਲਬਾਤ ਜੀ। ਕੀ ਹਾਲ ਨੇ ਬਾਈ?
ਠੀਕ ਹੈ ਜੀ, ਵਧੀਆ।
ਵਧੀਆ, ਕਾਇਮ ਆ?
ਜਮਾ ਓਕੇ ਆ।
ਅੱਛਾ, ਆ ਗਿਆ ਤੇਰੇ ਕੋਲੇ ਵੀ ਮੈਂ ਆ ਗਿਆ। ਪਹਿਲਾਂ ਹੈਰੀ ਨੂੰ ਪੁੱਛ ਲਿਆ ਆਪਾਂ ਵੀ ਬੰਦ ਗ੍ਰੇਡ ਦਾ ਕੀ ਭਾਅ ਰਿਹਾ ਜੀ ਅੱਜ।
ਠੀਕ ਹੈ ਜੀ।
ਠੀਕ ਹੈ ਜੀ। ਬਾਈ ਕਿਵੇਂ ਆ, ਠੀਕ ਆ, ਕਾਇਮ ਆ ਬਾਈ? ਅੱਜ ਸਬਜ਼ੀ ਦਾ ਰੇਟ ਕੀ ਭਾਅ ਰਿਹਾ ਜੀ ਅੱਜ ਆਪਣੀ ਦਾ?
ਸਬਜ਼ੀ ਦਾ ਬਸ ਠੀਕ ਜੇ ਚੱਲੀ ਜਾਂਦਾ ਯਾਰ।
ਠੀਕ ਜੀ, ਚੱਲੀ ਜਾਂਦਾ।
ਹਾਂ।
ਅੱਜ ਕਿਵੇਂ ਗਾਹਕ ਘੱਟ ਆਈ ਆ?
ਕੱਦੂ ਕੁੱਦੂ ਕੱਦੂ ਕੁੱਦੂ ਦਾ ਲੱਗਣੋਂ ਹੀ ਹਟ ਗਿਆ ਯਾਰ।
ਲੱਗਣੀ ਆਉਣੀ ਹਟ ਗਿਆ ਹਨਾ, ਬਾਹਲਾ ਘਟ ਗਿਆ ਕੱਦੂ ਦਾ।
ਆਉਣੋਂ ਹੀ ਹਟ ਗਿਆ। ਹੈ ਵੀ ਹੈ ਨੀਗਾ।
ਅੱਛਾ ਜੀ, ਤਾਂ ਹੀ ਸਰਪੰਚ ਹੋਰੀ ਬਾਈ ਹੋਰੀ ਦੀਂਦੇ ਨਹੀਂ ਹੈਗੇ ਅੱਜ। ਹੋਰ ਬਾਈ ਠੀਕ ਆ ਬਾਈ, ਕਾਇਮ ਹੋ ਜੀ? ਹੋਰ ਕਿਵੇਂ, ਠੀਕ ਆ ਵੱਡੇ ਭਾਈ?
ਹਾਂ ਹਾਂ ਵਧੀਆ ਬਾਈ।
ਕੱਲ ਨਹੀਂ ਪਹੁੰਚੇ ਫੇਰ?
ਕੱਲ ਲੇਬਰ ਨਹੀਂ ਮਿਲੀ ਹੈ।
ਲੇਬਰ ਨਹੀਂ ਮਿਲੀ। ਤੇ ਦੋਸਤੋ, ਵਧੀਆ ਕੱਦੂ ਦਾ ਕੁਆਲਿਟੀ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਜੀ ਕੱਦੂ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਕਿਲੋ ਦਾ ਭਾਅ ਜੀ ਮਿਰਚ ਦਾ ਜੀ ਹਰੀ ਦਾ। ਹਾਂਜੀ ਦੋਸਤੋ, ਬਾਈ ਬੰਤ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਦਾ ਕੀ ਭਾਅ ਰਿਹਾ ਤੇ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਆਪਾਂ ਭਾਈ ਇੰਨਾ ਬਾਈ ਨਾਲ। ਤੇ ਅੱਜ ਸਬਜ਼ੀਆਂ ਯਾਰ ਬਹੁਤ ਘੱਟ ਲੱਗਦੀਆਂ ਨੇ ਨਾ ਆਉਂਦੀਆਂ।
ਸਬਜ਼ੀਆਂ ਵੀਰੇ ਮੀਂਹ ਪੈਣੇ ਕਰਕੇ, ਹਨੇਰੀ ਚੱਲਣ ਦੇ ਨਾਲ ਬਹੁਤ ਘਟ ਗਈਆਂ ਜ਼ਿਆਦਾ।
ਹਾਂ, ਮੰਡੀ 'ਚ ਦੇਖਦੇ ਹੀ ਆ ਮੈਂ ਵੀ ਬਹੁਤ ਘੱਟ ਆ ਰਹੀ ਹੈ ਸਬਜ਼ੀ ਹੁਣ।
ਹਰੇਕ ਬੰਦੇ ਕੋਲ ਸੌਦਾ ਥੋੜਾ ਥੋੜਾ, ਠੀਕ ਹੈ ਨਾ?
ਹੂੰ ਤੇ ਹਾਂ, ਚਿੱਬੜਾਂ ਦਾ ਕੀ ਭਾਅ ਚੱਲੀ ਜਾਂਦਾ ਜੀ?
ਸੌਦੇ ਤਾਂ ਹੀ ਤੇਜ਼ ਆ। ਚਿੱਬੜ ਵੀਰੇ ਵੀਹ ਤੋਂ ਲੈ ਕੇ ਬਾਈ ਤੇਈ ਰੁਪਏ ਤੱਕ ਵਿਕੇਗਾ।
ਹਾਂਜੀ ਦੋਸਤੋ, ਵੀਹ ਰੁਪਏ ਦਾ ਭਾਅ ਜੀ ਚਿੱਬੜਾਂ ਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਇਹ ਥੋਕ ਰੇਟ ਦਾ ਭਾਅ ਜੀ ਇਹ।
ਥੋਕ ਰੇਟ ਆ।
ਤੇ ਤੋਰੀ ਦਾ ਥੋਕ ਰੇਟ ਦਾ ਕੀ ਭਾਅ ਚੱਲੀ ਜਾਂਦਾ ਜੀ?
ਤੋਰੀ ਦੀ ਚੱਲੀ ਆ ਬਾਈ ਤੋਂ ਪੱਚੀ ਛੱਬੀ।
ਹਾਂਜੀ, ਬਾਈ ਤੋਂ ਲੈ ਕੇ ਪੱਚੀ ਛੱਬੀ ਤੱਕ ਦਾ ਭਾਅ ਰਿਹਾ ਜੀ ਤੋਰੀ ਦਾ।
ਇਹ ਰੇਟ ਆ ਤੋਰੀ ਦਾ?
ਕੱਦੂ ਦਾ ਵੀਰੇ ਅੱਜ ਤੋਂ
ਕੀ ਭਾਅ ਰਿਹਾ ਜੀ ਥੋਕ ਰੇਟ ਆ ਕੱਦੂ ਦਾ?
ਤੀਹ ਤੋਂ ਲੈ ਕੇ ਪੈਂਤੀ ਤੇ ਹੀ ਚੱਲ ਗਿਆ ਅੱਜ।
ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਚੱਲਿਆ ਜੀ ਕੱਦੂ ਦਾ ਥੋਕ ਰੇਟ ਦਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਦਾ ਤਰਬੂਜ ਦਾ ਭਾਅ ਹੈਗਾ ਜੀ ਦਸ ਰੁਪਏ ਦਾ ਭਾਅ ਜੀ ਤਰਬੂਜ ਦਾ ਜੀ। ਜੇ ਕਿਸੇ ਨੇ ਲੈਣਾ ਬਾਈ ਉਹਨਾਂ ਤੋਂ ਲਿਜਾ ਸਕਦਾ ਜੀ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਆ ਜੀ। ਤਰਬੂਜ ਦਾ ਰੇਟ ਵੱਧ ਚੁੱਕਿਆ ਜੀ। ਤੋਂ ਲਸਣ ਦਾ ਭਾਅ ਹੈਗਾ ਜੀ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਬੰਦ ਬੋਰੀ ਦਾ ਭਾਅ ਜੀ ਇਹ ਅੱਜ ਦਾ ਜੀ।
ਹਾਂਜੀ ਦੋਸਤੋ, ਚਾਰੀ ਅੰਬ ਦਾ ਭਾਅ ਹੈਗਾ ਜੀ ਪੰਦਰਾਂ ਰੁਪਏ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਚਾਰੀ ਅੰਬ ਦਾ, ਪੂਰਾ ਵਧੀਆ ਕੁਆਲਿਟੀ ਦਾ ਚਾਰੀ ਅੰਬ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ। ਤੇ ਤੁਹਾਨੂੰ ਆ ਬਾਰਾਂ ਰੁਪਏ ਕਿਲੋ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ, ਬਾਰਾਂ ਰੁਪਏ ਕਿਲੋ ਦਾ ਭਾਅ ਵੀ ਹੈਗਾ ਚਾਰੀ ਅੰਬ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਬਰਨਾਲਾ ਮੰਡੀ ਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਚਾਲੀ ਰੁਪਏ ਦਾ ਭਾਅ ਜੀ ਨਿੰਬੂ ਦਾ ਜੀ ਅੱਜ ਦਾ। ਠੀਕ ਹੈ ਜੀ, ਬੰਦ ਡੱਬੇ ਦਾ ਭਾਅ ਜੀ ਇਹਦਾ। ਤੋਂ ਆਪਾਂ ਰਣਜੀਤ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਟਮਾਟਰ ਦਾ ਕੀ ਭਾਅ ਰਿਹਾ ਹੈ। ਚਲੋ ਆਪਾਂ ਕਰੀਏ ਗੱਲਬਾਤ ਜੀ। ਹਾਂਜੀ ਦੋਸਤੋ, ਅੱਜ ਦਾ ਟਮਾਟਰ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋ ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਰਿਹਾ ਜੀ ਅਦਰਕ ਦਾ ਅੱਜ ਦਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ।
ਦੋਸਤੋ, ਕਾਲੀ ਮਿਰਚ ਦਾ ਭਾਅ ਹੈਗਾ ਹਰੀ ਦਾ ਜੀ, ਅੱਜ ਦਾ ਭਾਅ ਹੈਗਾ ਜੀ ਤੀਹ ਰੁਪਏ ਦਾ ਭਾਅ ਜੀ ਕਿਲੋ ਦਾ ਇਹ। ਠੀਕ ਹੈ ਜੀ, ਬੰਦ ਲਿਫਾਫੇ ਦਾ ਭਾਅ ਜੀ ਮਿਰਚ ਦਾ।
ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਜੀ, ਅੱਜ ਦਾ ਕੀ ਭਾਅ ਰਿਹਾ ਹੋਲਸੇਲ ਦਾ ਰੇਟ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਪੈਂਤੀ ਰੁਪਏ ਦਾ ਭਾਅ ਪਪੀਤੇ ਦਾ ਜੀ ਅੱਜ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਇਹ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਤੇ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਇਹਦਾ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਦਸਹਿਰੀ ਅੰਬ ਦਾ ਜੀ ਇਹਦਾ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਜੀ ਦੋਸਤੋ, ਸਫੈਦੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਭਾਅ ਹੈਗਾ ਜੀ ਅੱਸੀ ਰੁਪਏ ਦਾ ਭਾਅ ਜੀ, ਸੱਤਰ ਤੋਂ ਅੱਸੀ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡੀ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਵਧੀਆ ਕੁਆਲਿਟੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਵਧੀਆ ਕੁਆਲਿਟੀ ਦਾ ਭਾਅ ਹੈਗਾ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਇਹਦਾ, ਵਧੀਆ ਕੁਆਲਿਟੀ ਦਾ ਭਾਅ ਜੀ ਇਹਦਾ। ਤੇ ਇਹ ਬੰਦ ਗ੍ਰੇਡੀ ਦਾ ਭਾਅ ਜੀ। ਹਾਂਜੀ ਦੋਸਤੋ, ਲੀਚੀ ਦਾ ਭਾਅ ਹੈਗਾ ਜੀ ਇੱਕ ਸੌ ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਲੀਚੀ ਦਾ, ਪੂਰੀ ਵਧੀਆ ਲੀਚੀ ਦਾ ਜੀ। ਇਹ ਬੰਦ ਗ੍ਰੇਡੀ ਦਾ ਭਾਅ ਜੀ ਲੀਚੀ ਦਾ। ਹਾਂਜੀ ਦੋਸਤੋ, ਅੰਗੂਰਾਂ ਦਾ ਭਾਅ ਹੈਗਾ ਜੀ ਛੇ ਸੌ ਰੁਪਏ ਦਾ ਗ੍ਰੇਡੀ ਦਾ ਭਾਅ ਜੀ, ਇਹ ਬੰਦ ਗ੍ਰੇਡੀ ਦਾ ਭਾਅ ਜੀ ਅੰਗੂਰਾਂ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਐਪਲ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਸਤਾਰਾਂ ਸੌ ਰੁਪਏ ਦਾ ਬੰਦ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਵਜਨ ਹੁੰਦਾ ਜੀ ਇਹਦੇ ਵਿੱਚ ਸਾਢੇ ਦਸ ਕਿਲੋ ਹੁੰਦਾ ਜੀ। ਇਹ ਸਤਾਰਾਂ ਸੌ ਦੀ ਪੇਟੀ ਹੈ ਜੀ ਐਪਲ ਦੀ ਸੇਬ ਦੀ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ ਤੇ ਸਤਾਰਾਂ ਸੌ ਰੁਪਏ ਦਾ ਭਾਅ ਜੀ ਕੀਵੀ ਦਾ ਅੱਜ ਦਾ ਜੀ। ਠੀਕ ਹੈ ਜੀ, ਤੇ ਇਹ ਬੰਦ ਡੱਬੇ ਦਾ ਭਾਅ ਜੀ, ਇਹਦੇ ਵਿੱਚ ਸੱਠ ਦਾਣੇ ਹੁੰਦੇ ਆ ਜੀ, ਇਹਦੇ ਵਿੱਚ ਸੱਠ ਪੀਸ ਹੁੰਦੇ ਆ। ਠੀਕ ਹੈ ਜੀ, ਤੇ ਪੰਦਰਾਂ ਡੱਬੀਆਂ ਹੁੰਦੀਆਂ ਨੇ ਜੀ ਇਹਦੇ ਵਿੱਚ।
ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਪੰਦਰਾਂ ਸੌ ਰੁਪਏ ਦਾ ਭਾਅ ਹੋ ਗਿਆ ਜੀ ਨਾਰ ਦਾ। ਵਧੀਆ ਨਾਰ ਦਾ ਕੁਆਲਿਟੀ ਦਾ ਭਾਅ ਜੀ ਇਹਦਾ ਅੱਜ ਦਾ। ਠੀਕ ਹੈ ਜੀ। ਇਹਦੇ ਵਿੱਚ ਵਜਨ ਹੁੰਦਾ ਜੀ ਸਾਢੇ ਦਸ ਜਾਂ ਦਸ ਕਿਲੋ ਵਜਨ ਹੁੰਦਾ ਜੀ ਇਹਦੇ ਵਿੱਚ ਬੰਦ ਪੇਟੀ ਦੇ ਵਿੱਚ। ਠੀਕ ਹੈ ਜੀ, ਨਾਰਾਂ ਵਿੱਚ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਭਾਅ ਹੈਗਾ ਜੀ ਤਿੰਨ ਸੌ ਰੁਪਏ ਦਾ ਡੱਬੇ ਪੇਟੀ ਹੈ ਜੀ ਇਹ ਛੋਟੀ। ਠੀਕ ਹੈ ਜੀ, ਇਹਦਾ ਅੱਜ ਦਾ ਭਾਅ ਜੀ ਇਹਦਾ। ਤੇ ਮਖਾਣੀ ਦਾ ਭਾਅ ਹੈਗਾ ਜੀ ਅੱਜ ਦਾ ਸੱਤਰ ਰੁਪਏ ਦਾ ਭਾਅ ਜੀ, ਬੰਦ ਗਰੇਡੀ ਦਾ ਭਾਅ ਜੀ ਇਹ।
ਇੱਕ ਸੈਂਚੀ ਦੋ ਕੱਕਾ ਦੀ।
ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਗਿਆਰਾਂ ਸੌ ਰੁਪਏ ਦਾ ਭਾਅ ਮਸੰਮੀ ਦਾ ਜੀ। ਇਹਦੇ ਵਿੱਚ ਹੁੰਦੇ ਆ ਵੀਹ ਕਿਲੋ ਦੀ ਭਰਤੀ ਹੁੰਦੀ ਹੈ ਜੀ ਗੱਟੇ ਦੇ ਵਿੱਚ। ਠੀਕ ਹੈ ਜੀ, ਅੱਜ ਦਾ ਭਾਅ ਜੀ ਮਸੰਮੀ ਦਾ। ਤੇ ਪਾਈਨਐਪਲ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅਠੱਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਨਰੀਅਲ ਦਾ ਭਾਅ ਹੈਗਾ ਜੀ ਅੱਜ ਦਾ ਸੱਤ ਸੌ ਰੁਪਏ ਦਾ ਭਾਅ ਜੀ ਨਰੀਅਲ ਦਾ ਜੀ ਇਹ। ਠੀਕ ਹੈ ਜੀ। ਤੇ ਬੰਦ ਲਿਫਾਫੇ ਦਾ ਭਾਅ ਜੀ, ਇਹਦੇ ਵਿੱਚ ਸੱਤ ਪੀਸ ਹੁੰਦੇ ਆ ਜੀ ਇਹਦੇ ਵਿੱਚ। ਜੀ ਦੋਸਤੋ, ਇੱਕ ਹੋਰ ਆਪਣੇ ਕੋਲੇ ਵਧੀਆ ਕੁਆਲਿਟੀ ਆਉਣ ਲੱਗ ਗਈ ਅਮਰੂਦ ਦੀ। ਆਪਣੇ ਕੋਲੇ ਬਰਨਾਲਾ ਮੰਡੀ 'ਚ ਅਮਰੂਦ ਆਉਣਾ ਹੋ ਗਿਆ ਚਾਲੂ ਜੀ ਆਪਣੇ ਕੋਲੇ। ਠੀਕ ਹੈ ਜੀ, ਬਰਨਾਲਾ ਮੰਡੀ ਦੇ ਵਿੱਚ। ਤੇ ਅੱਜ ਦਾ ਅਮਰੂਦ ਦਾ ਭਾਅ ਹੈਗਾ ਜੀ ਸੱਤਰ ਤੋਂ ਅੱਸੀ ਰੁਪਏ ਤੱਕ ਦਾ ਭਾਅ ਜੀ, ਬੰਦ ਗਰੇਡੀ ਦਾ ਭਾਅ ਜੀ ਇਹਦਾ ਅਮਰੂਦ ਦਾ ਜੀ ਅੱਜ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ। ਅੱਜ ਦਾ ਅੰਬ ਦਾ ਭਾਅ ਹੈਗਾ ਤੀਹ ਰੁਪਏ ਦਾ ਭਾਅ ਜੀ, ਦਸਹਿਰੀ ਅੰਬ ਦਾ। ਠੀਕ ਹੈ ਜੀ, ਬੰਦ ਗਰੇਡੀ ਦਾ ਭਾਅ ਜੀ ਇਹਦਾ। ਪੂਰਾ ਵਧੀਆ ਕੁਆਲਿਟੀ ਹੈ ਜੀ ਇਹ। ਜੀ ਦੋਸਤੋ, ਜੇ ਹੋਰ ਕੁਆਲਿਟੀ ਲੋ ਕੁਆਲਿਟੀ ਵੀ ਦਿਖਾ ਦਿੰਦਾ ਤੁਹਾਨੂੰ। ਇਹ ਥੋੜੀ ਜਿਹੀ ਹੈਗੀ ਆ ਤੇ ਥੋੜਾ ਜਿਹਾ ਹਲਕੇ ਚ ਆ ਜਾਂਦਾ ਜੀ ਇਹ। ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਵੀਹ ਬਾਈ ਕਿਲੋ ਹੁੰਦਾ ਜੀ ਇਹਦੇ ਵਿੱਚ। ਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਚਲੋ ਆਪਾਂ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਆਲੂ ਦਾ ਕੀ ਭਾਅ ਰਿਹਾ ਤੇ ਤੇ ਮੌਸਮ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਮੌਸਮ ਵਧੀਆ ਹੋ ਗਿਆ, ਠੰਡਾ। ਹੋਰ ਨਮਸਤੇ ਬਾਬੂ ਜੀ।
नमस्ते भाई।
ਤੇ ਮੌਸਮ ਕੀ ਕਹਿੰਦਾ ਜੀ ਅੱਜ?
मौसम बहुत बढ़िया और बरसात आएगी आज।
ਅੱਛਾ ਜੀ, ਅੱਜ ਫੇਰ ਆਊਗੀ ਜੀ?
हाँ, ठंडा रहेगा मौसम।
ਅੱਛਾ ਅੱਛਾ ਜੀ। ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਆਪਣੇ ਦਾ?
हाँ, आलू आज भी है जी, ख्याति आलू चार सौ रुपए।
ਹਾਂਜੀ, ਤੇ ਆਲੂ ਚਾਰ ਸੌ ਰੁਪਏ ਦਾ ਭਾਅ ਜੀ ਅੱਜ ਦਾ।
ਤੇ ਡਾਇਮੰਡ ਸਾਢੇ ਪੰਜ ਸੌ, ਡਾਇਮੰਡ ਸਾਢੇ ਪੰਜ ਸੌ, ਐਲ ਆਰ ਵੀ ਸਾਢੇ ਪੰਜ ਸੌ,
ਹਾਂਜੀ ਦੋਸਤੋ, ਆ ਡਾਇਮੰਡ ਹੈਗਾ ਜੀ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਡਾਇਮੰਡ ਦਾ ਜੀ ਆਲੂ ਦਾ ਜੀ।
ਸਾਢੇ ਪੰਜ ਸੌ ਐਲ ਆਰ, ਐਲ ਆਰ ਵੀ ਸਾਢੇ ਪੰਜ ਸੌ।
ਹਾਂਜੀ ਦੋਸਤੋ, ਐਲ ਆਰ ਵੀ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ, ਲਾਲ ਆਲੂ ਦਾ ਜੀ ਇਹ।
हाँ जी, हाँ जी।
ਇਹ ਅੱਜ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ।
हाँ ਚੱਕੋ।
ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਰਿਹਾ ਜੀ। ਠੀਕ ਹੈ ਜੀ।
ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਜੀ ਅੱਜ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਲੋਕਲ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ?
ਦਸ ਰੁਪਏ ਕਿਲੋ।
ਹਾਂਜੀ ਦੋਸਤੋ, ਦਸ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਲੋਕਲ ਪਿਆਜ਼ ਦਾ ਜੀ। ਠੀਕ ਹੈ ਜੀ, ਪਿਆਜ਼ ਦਾ ਰੇਟ ਘਟ ਚੁੱਕਿਆ ਜੀ। ਵਧੀਆ ਪਿਆਜ਼ ਆ, ਸੁੱਕਾ ਪਿਆਜ਼ ਆ ਜੀ ਲੋਕਲ ਇਹ। ਨਾਸਕ ਦਾ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਆ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਹੈ ਨਾਸਕ ਦਾ? ਕੀ ਭਾਅ?
ਚੌਵੀ ਰੁਪਏ, ਚੌਵੀ ਰੁਪਏ।
ਹਾਂਜੀ ਦੋਸਤੋ, ਨਾਸ- ਨਾਸਕ ਦਾ ਪਿਆਜ਼ ਦਾ ਭਾਅ ਹੈਗਾ ਚੌਵੀ ਰੁਪਏ ਭਾਅ ਜੀ ਨਾਸਕ ਦਾ ਜੀ ਅੱਜ ਦਾ। ਸੁੱਕਾ ਪਿਆਜ਼ ਹੁੰਦਾ ਨਾਸਕ ਦਾ, ਪੂਰਾ ਵਧੀਆ ਪਿਓਰ ਹੁੰਦਾ ਜੀ ਨਾਸਕ ਦਾ, ਪੂਰਾ ਵਧੀਆ ਗੰਨ- ਪਿਆਜ਼ ਹੈ ਜੀ ਇਹ। ਹਾਂਜੀ ਦੋਸਤੋ, ਬਾਬੂ ਜੀ ਨਾਲ ਗੱਲਬਾਤ ਕਰਦੇ ਮਥਾਣੀਆਂ ਦਾ ਅੱਜ ਦਾ ਕੀ ਭਾਅ ਹੈ?
ਛੇ ਰੁਪਏ ਕਿਲੋ।
ਹਾਂਜੀ ਦੋਸਤੋ, ਛੇ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਮਥਾਣੀਆਂ ਦਾ ਜੀ ਇਹ। ਤੇ ਦੋਸਤੋ, ਲੋਕਲ ਪਿਆਜ਼ ਹੈਗਾ ਜੀ ਇਹ ਚੌਦਾਂ ਰੁਪਏ ਭਾਅ ਜੀ ਲੋਕਲ ਪਿਆਜ਼ ਦਾ। ਸੁੱਕਾ ਪਿਆਜ਼ ਆ ਪੂਰਾ ਵਧੀਆ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਪਿਆਜ਼ ਦਾ ਇਹ।